It is very very important ਕਿ ਜੇ ਤੁਹਾਨੂੰ ਬਹੁਤ ਜ਼ਿਆਦਾ ਬਲੀਡਿੰਗ ਹੈ, ਤੁਹਾਨੂੰ ਪੇਨ ਬਹੁਤ ਜ਼ਿਆਦਾ ਹੈ, ਤੁਹਾਨੂੰ ਐਸਾ ਲੱਗਦਾ ਟਾਇਲਟ ਦੇ ਟਾਈਮ ਤੇ ਕੋਈ ਮਾਸ ਬਾਹਰ ਆਉਂਦਾ ਹੈਗਾ, ਜਾਂ ਤੁਹਾਨੂੰ ਬਾਰ-ਬਾਰ ਟਾਇਲਟ ਜਾਣਾ ਪੈਂਦਾ, ਜਾਂ ਤੁਹਾਡਾ weight loss ਹੋ ਰਿਹਾ ਹੈ, ਜੇ ਇਹਨਾਂ ਚੋਂ ਕੋਈ ਵੀ ਅਲਾਰਮਿੰਗ ਸਾਈਨ ਹੈ, ਤੁਹਾਨੂੰ ਇਮੀਡੀਏਟਲੀ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਹੈ ਵਿਦਆਊਟ ਡਿਲੇਇੰਗ।
ਵੀਹ ਤੋਂ ਚਾਲੀ ਸਾਲ ਤੱਕ ਦੇ ਜਿਹੜੇ ਯੂਥ ਕਹੀਏ, ਲੋਕੀ ਕਹੀਏ ਜਾਂ ਮੇਲਸ ਸਪੈਸੀਫਿਕਲੀ ਕਹੀਏ, ਉਹ ਪਾਈਲਸ ਦੀ ਸਮੱਸਿਆ ਨੂੰ ਫੇਸ ਕਰ ਰਹੇ ਨੇ। ਇਸ ਦੇ ਪਿੱਛੇ ਦੇ ਕਾਰਨ ਕੀ ਹੈ?
ਲਗਾਤਾਰ ਬੈਠੇ ਰਹਿਣਾ, ਚਾਹੇ ਤੁਸੀਂ I T sector 'ਚ ਹੋ, ਚਾਹੇ ਤੁਸੀਂ ਪੜ੍ਹ ਰਹੇ ਹੋ, ਈਵਨ ਤੁਸੀਂ ਗੇਮਸ ਵੀ ਹੁਣ ਬਾਹਰ ਜਾ ਕੇ ਨਹੀਂ ਖੇਡ ਰਹੇ, ਘਰ 'ਚ ਬੈਠੇ ਹੀ ਖੇਡ ਰਹੇ ਹੋ ਆਨਲਾਈਨ। ਇਸ ਤੋਂ ਇਲਾਵਾ ਟਾਇਲਟ ਦੇ ਵਿੱਚ ਸਟ੍ਰੇਨ ਕਰਨਾ, ਲਗਾਤਾਰ ਬੈਠੇ ਰਹਿਣਾ, ਜ਼ੋਰ ਲਗਾਉਂਦੇ ਰਹਿਣਾ, ਫੋਨ ਦੇਖਦੇ ਰਹਿਣਾ, ਸਰਫਿੰਗ ਕਰਦੇ ਰਹਿਣਾ, ਮਤਲਬ ਚਾਹੇ ਤੁਸੀਂ ਫੋਨ ਤੇ ਦੇਖ ਰਹੇ ਹੋ, ਚਾਹੇ ਤੁਸੀਂ ਆਈਪੈਡ ਤੇ ਦੇਖ ਰਹੇ ਹੋ। ਜਿਹੜਾ ਤੁਹਾਡੀ ਡਾਈਟਰੀ ਹੈਬਿਟਸ ਇੰਨੀਆਂ ਚੇਂਜ ਹੋ ਚੁੱਕੀਆਂ, ਤੁਸੀਂ ਫਾਸਟ ਫੂਡ ਇੰਨਾ ਜ਼ਿਆਦਾ ਕੰਜ਼ਿਊਮ ਕਰਨਾ ਸ਼ੁਰੂ ਕਰਤਾ ਜਿਹਦੇ 'ਚ ਮੈਕਸਿਮਮ ਅਮਾਉਂਟ ਮੈਦਾ ਹੁੰਦਾ ਹੈ ਔਰ ਫਾਈਬਰ ਬੜਾ ਘੱਟ ਹੁੰਦਾ ਹੈ, ਕਿ ਇਹ ਵੀਹ ਤੋਂ ਚਾਲੀ ਸਾਲ ਦੀ ਉਮਰ 'ਚ ਤੇ ਇੱਕ ਸਾਇਲੈਂਟ ਐਪੀਡੈਮਿਕ ਦੀ ਤਰ੍ਹਾਂ ਫੈਲ ਰਿਹਾ। ਮਤਲਬ ਉਹਨਾਂ ਲੋਕਾਂ ਨੂੰ ਅਹਿਸਾਸ ਨਹੀਂ ਹੈ ਜਿੰਨੀ ਤੇਜ਼ੀ ਨਾਲ ਇਹ ਬਿਮਾਰੀ ਫੈਲ ਰਹੀ।
ਕੀ ਪਾਈਲਸ ਦਾ ਸੋਲੂਸ਼ਨ ਸਿਰਫ surgery ਹੈ? ਕਿਉਂਕਿ ਮੇਰੇ ਦਿਮਾਗ ਦੇ ਵਿੱਚ ਜਦੋਂ ਵੀ ਗੱਲ ਆਉਂਦੀ ਹੈ ਕਿ ਪਾਈਲਸ ਹੋ ਗਈ ਤੇ ਹੁਣ surgery would be the only solution.
ਇਹਦੇ 'ਚ ਮੱਲ ਆਸਨ ਔਰ ਵਜਰ ਆਸਨ ਦੋ ਐਕਸਰਸਾਈਜ਼ ਹੁੰਦੀਆਂ ਔਰ ਇੱਕ ਕੀਗਲ ਐਕਸਰਸਾਈਜ਼ ਹੁੰਦੀ ਹੈ, ਹੋਲਡ ਕਰਨਾ, ਰਿਲੀਜ਼ ਕਰਨਾ।
ਹੂੰ ਹੂੰ
ਤੁਸੀਂ ਜੇ ਐਕਸਰਸਾਈਜ਼ਸ ਕਰਦੇ ਹੋ, ਤੁਹਾਡੀ ਇਨੀਸ਼ੀਅਲ ਸਟੇਜ 'ਚ ਪਾਇਲਸ ਹੈ ਤਾਂ ਠੀਕ ਹੋ ਜਾਏਗੀ, ਔਰ ਅਗਰ ਐਡਵਾਂਸ ਸਟੇਜ ਦੇ ਵਿੱਚ ਹੈ ਤਾਂ ਡੈਫੀਨੇਟਲੀ ਉਹਦੇ 'ਚ ਵੀ ਇਹਦੇ 'ਚ ਹੈਲਪ ਜ਼ਰੂਰ ਮਿਲੇਗੀ। ਇਸ ਤੋਂ ਇਲਾਵਾ ਤੁਸੀਂ ਆਪਣੀ ਈਟਿੰਗ ਹੈਬਿਟਸ ਨੂੰ ਕਰੈਕਟ ਕਰ ਲਓ, ਜੋ ਵੀ ਖਾਓ ਉਹਨੂੰ ਹੌਲੀ ਖਾਓ, ਚਬਾ ਚਬਾ ਕੇ ਖਾਓ ਔਰ ਆਪਣੀ ਡਾਈਟ 'ਚ ਫਾਈਬਰ ਐਡ ਕਰ ਲਓ। ਬਿਡੇਟ ਆਪਣੇ ਆਪ 'ਚ ਬਵਾਸੀਰ ਕਰਨ ਦਾ ਇੱਕ ਕਾਰਨ ਹੈ।
ਹੂੰ
ਬਵਾਸੀਰ ਨੂੰ ਇਹ ਕਰ ਸਕਦੀ ਹੈ ਬਿਡੇਟ, ਕਿਉਂਕਿ ਪਾਣੀ ਦੇ ਵਿੱਚ ਕੈਲਸ਼ੀਅਮ ਹੁੰਦਾ, ਹੌਲੀ ਹੌਲੀ ਉਹ ਪਾਈਪ ਦੇ ਵਿੱਚ ਡਿਪੋਜ਼ਿਟ ਹੋ ਜਾਂਦਾ ਹੈ, ਉਹ ਸ਼ਾਰਪ ਜੈਟ 'ਚ ਕਨਵਰਟ ਹੋ ਜਾਂਦਾ ਔਰ ਉਹਦੇ ਨਾਲ ਇੰਜਰੀ ਹੋ ਕੇ ਵੀ ਬਹੁਤ ਸਾਰੇ ਲੋਕਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ ਜਾਂਦੀ। ਸਭ ਤੋਂ ਵੱਡਾ ਜਿਹੜਾ ਅਸੀਂ ਅਵੇਅਰਨੈਸ ਕੈਂਪੇਨ ਪਿਛਲੇ ਤਕਰੀਬਨ ਦਸ ਸਾਲ ਤੋਂ ਅਸੀਂ ਚਲਾ ਰਹੇ ਹਾਂ, ਆਲਮੋਸਟ ਦਸ ਇਅਰਸ, ਉਹ ਹੈਗਾ ਰੈਕਟਲ ਕੈਂਸਰ ਅਵੇਅਰਨੈਸ। ਕਿਉਂਕਿ ਇਹਦੇ 'ਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਉਹ ਇਹ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਹੁੰਦਾ ਪਰ ਉਹਨੂੰ ਬਵਾਸੀਰ ਸਮਝ ਕੇ ਉਹਦਾ ਇਲਾਜ ਕਰਦੇ ਰਹਿੰਦੇ ਆ ਔਰ ਜਦੋਂ ਤੱਕ ਪਤਾ ਲੱਗਦਾ ਹੈ ਬਿਮਾਰੀ ਅਗਲੀ ਸਟੇਜ 'ਚ ਚਲੀ ਜਾਂਦੀ ਹੈ।
ਜਦੋਂ ਵੀ ਅਸੀਂ ਪਾਈਲਸ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਰਿਸਰਚ ਹੋ ਰਹੀ ਹੁੰਦੀ ਹੈ ਜਾਂ ਨਵੇਂ ਰਿਕਾਰਡਸ ਬਣ ਰਹੇ ਹੁੰਦੇ ਨੇ, ਲੇਕਿਨ ਤੁਹਾਡਾ ਇੱਕ ਅਜਿਹਾ ਰਿਕਾਰਡ ਹੈ ਜੋ ਕਿ ਬਾਰਾਂ ਸਾਲ ਤੋਂ ਨਹੀਂ ਟੁੱਟਿਆ। ਇੰਨਾ ਮਜ਼ਬੂਤੀ ਦੇ ਨਾਲ ਤੁਸੀਂ ਅਜਿਹਾ ਕਿਹੜਾ ਕੰਮ ਕੀਤਾ ਸੀ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸ਼ੇਅਰ ਕਰੋ।
ਕਿਸੇ ਨੂੰ ਸੁਣ ਕੇ ਲੱਗ ਸਕਦਾ ਹੈ ਕਿ ਕਿਉਂਕਿ ਉਹ ਰਿਕਾਰਡ ਹੈਗਾ ਇੱਕ ਦਿਨ 'ਚ maximum number of piles patient ਨੂੰ ਟਰੀਟ ਕਰਨ ਦਾ, ਤਿੰਨ ਸੌ ਇਕਾਨਵੇਂ, ਤਿੰਨ ਸੌ ਇਕਾਨਵੇਂ।
ਹੁਣ ਕਿਸੇ ਨੂੰ ਸੁਣ ਕੇ ਲੱਗ ਸਕਦਾ ਕਿ ਇੱਕ ਦਿਨ 'ਚ ਹੋ ਗਿਆ, ਇੱਕ ਦਿਨ 'ਚ ਨਹੀਂ ਹੋਇਆ।
ਹੂੰ
ਇਹਦੇ ਪਿੱਛੇ ਹਾਰਡ ਵਰਕ ਸੀ, ਤੇਰਾਂ ਸਾਲਾਂ ਦਾ ਹਾਰਡ ਵਰਕ ਸੀਗਾ, ਜਿਸ ਦੇ ਕਰਕੇ ਇੱਕ ਦਿਨ 'ਚ ਉਹ ਸਾਰੇ ਐਫਰਟਸ ਜੁਆਇੰਟ ਹੋਏ, ਐਗਜ਼ੀਕਿਊਸ਼ਨ ਹੋਈ ਔਰ ਉਹ ਰਿਕਾਰਡ ਐਸਟੈਬਲਿਸ਼ ਹੋ ਪਾਇਆ। ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਉਹ ਰਿਕਾਰਡ ਨੈਸ਼ਨਲ ਰਿਕਾਰਡ ਸੀ। ਦੋ ਹਜ਼ਾਰ ਤੇਈ ਦੇ ਵਿੱਚ ਉਹ record World Book of Record ਦੇ ਵਿੱਚ ਰਜਿਸਟਰ ਹੋ ਗਿਆ ਤੇ ਹੁਣ ਇੰਟਰਨੈਸ਼ਨਲ ਰਿਕਾਰਡ ਬਣ ਗਿਆ। ਇਹ ਲੋਕਾਂ ਦਾ ਸਾਡੇ ਵਿੱਚ ਕਿੰਨਾ ਫੇਥ ਹੋਏਗਾ ਔਰ ਸਾਡੀ ਟੀਮ ਦਾ ਕਿੰਨਾ ਹਾਰਡ ਵਰਕ ਹੋਏਗਾ ਕਿ ਜਦ ਵੀ ਇਹਨੂੰ ਯਾਦ ਕਰਦੇ ਹਾਂ, ਅਸੀਂ ਪ੍ਰਾਊਡ ਮਹਿਸੂਸ ਕਰਦੇ
ਜਦੋਂ ਅਸੀਂ ਕੰਟੀਨਿਊਸਲੀ ਮਿਹਨਤ ਕਰਦੇ ਰਹਿੰਦੇ ਹਾਂ ਜਾਂ ਫਿਰ ਇੱਕ ਹੀ ਚੀਜ਼ ਨੂੰ ਫੋਕਸ ਕਰਕੇ ਅੱਗੇ ਵਧਦੇ ਰਹਿੰਦੇ ਹਾਂ, ਤੇ ਆਟੋਮੈਟਿਕਲੀ ਬ੍ਰਾਂਡ ਪ੍ਰੋਡਕਟ ਬਣ ਜਾਂਦਾ ਹੈ ਔਰ ਪ੍ਰੋਡਕਟ ਬ੍ਰਾਂਡ। ਹੁਣ ਇਹ ਕਹਾਣੀ ਕੀ ਹੈ, ਦੱਸਾਂਗੇ। ਹਾਈ, ਮੈਂ ਗੀਤ ਹਾਂ ਤੁਹਾਡੇ ਨਾਲ Rozana Spokesman ਤੋਂ, ਔਰ ਸਾਡੇ ਨਾਲ ਇੱਕ ਅਜਿਹਾ ਬ੍ਰਾਂਡ ਹੈ ਨੇ ਜੋ ਕਿ ਆਪਣੇ ਕੰਮ ਦੀ ਵਜ੍ਹਾ ਦੇ ਨਾਲ, ਆਪਣੇ ਜਿਹੜੀ ਹੁਨਰ ਹੈ ਔਰ ਜਿਹੜੀ ਐਕਸਪਰਟੀਜ਼ ਨੇ, ਉਹਨੂੰ ਆਪਣੇ ਆਪ ਦੇ ਵਿੱਚ ਸ਼ਾਮਿਲ ਕਰ ਚੁੱਕੇ ਨੇ। ਐਂਡ ਯੈਸ, ਜਾਣਾ ਮਾਨਾ ਨਾਮ ਵੀ ਨੇ। ਡਾਕਟਰ ਹਿਤੇਂਦਰ ਸੂਰੀ ਸਾਡੇ ਨਾਲ ਨੇ, ਐਮਡੀ ਰਾਣਾ ਹਸਪੀਟਲ, ਪ੍ਰੋਕਟੋਲੋਜਿਸਟ ਸਾਡੇ ਨਾਲ ਨੇ। ਸਰ, ਮੈਂ ਸ਼ੁਰੂਆਤ ਇਸ ਕਰਕੇ ਐਦਾਂ ਕੀਤੀ ਸੀ ਕਿ ਐਡਵਰਟਾਈਜ਼ਮੈਂਟ ਦੀ ਸਟੂਡੈਂਟ ਰਹੀ ਹਾਂ ਔਰ ਸਾਨੂੰ ਇਹ ਪੜ੍ਹਾਇਆ ਜਾਂਦਾ ਸੀ ਕਿ ਕਦੀ ਅਜਿਹਾ ਟਾਈਮ ਆਉਂਦਾ ਜਦੋਂ ਬ੍ਰਾਂਡ ਪ੍ਰੋਡਕਟ ਬਣ ਜਾਂਦਾ ਹੈ ਔਰ ਪ੍ਰੋਡਕਟ ਬ੍ਰਾਂਡ। ਸਾਨੂੰ ਫਰਕ ਨਹੀਂ ਸਮਝ ਆਉਂਦਾ। ਅਸੀਂ ਨਾਮ ਲੈਂਦੇ ਹਾਂ ਕਿਸੇ ਚੀਜ਼ ਦਾ, ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਬ੍ਰਾਂਡ ਹੈ, ਪ੍ਰੋਡਕਟ ਨਹੀਂ।
ਹਾਂ। ਹਾਂਜੀ,
ਉਦਾਂ ਹੀ ਨਾਮ ਹੈ ਰਾਣਾ ਹਸਪੀਟਲ। ਕਿਸੇ ਨੂੰ ਕਿਸੇ ਨੂੰ ਵੀ ਪੁੱਛ ਲਓ, ਪਾਈਲਸ ਤੋਂ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਉਹ ਕਹਿੰਦੇ ਰਾਣਾ ਹਸਪੀਟਲ ਜਾਓ, ਡਾਕਟਰ ਹਿਤਿੰਦਰ ਸੂਰੀ ਤੁਹਾਡੇ ਨਾਲ ਨੇ। ਔਰ ਫੀਮੇਲਸ ਨੂੰ ਜਦੋਂ ਅਸੀਂ ਕਹਿੰਦੇ ਆ ਤੇ ਮੈਮ ਦਾ ਨਾਮ ਆਉਂਦਾ। ਤੇ ਇਹ ਜਰਨੀ ਕੁਝ ਸਾਲਾਂ ਦੇ ਵਿੱਚ ਤੇ ਨਹੀਂ ਹੋਈ, ਉਸ ਦੇ ਲਈ ਲਗਾਤਾਰ ਟੀਮ ਦੇ ਨਾਲ ਤੁਹਾਡੇ ਐਫਰਟ ਦੀ ਗੱਲ। ਇਹ ਕਿੱਦਾਂ ਹੋਇਆ ਮੈਜਿਕ?
ਇਹ magic basically continuous sustained hard work ਦਾ ਨਤੀਜਾ ਹੈ ਔਰ ਪੂਰੀ ਟੀਮ ਦਾ ਹਾਰਡ ਵਰਕ ਇਨਵੋਲਵਡ ਹੈ।
ਹੂੰ
ਆਫ ਕੋਰਸ ਆਪਾਂ ਨੂੰ ਪਤਾ ਹੈ ਵੀ ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਇਹ ਤਾਂ ਇੱਕ ਪੂਰਾ ਟੀਮ ਵਰਕ ਹੈ।
ਜੀ ਹਾਂਜੀ
ਪੂਰੀ ਟੀਮ ਨੇ ਜੀ ਜਾਨ ਲਗਾ ਕੇ ਤੇਈ ਸਾਲ ਮਿਹਨਤ ਕੀਤੀ ਹੈ ਔਰ ਅਸੀਂ ਸਾਡੀ ਜਿਹੜੀ ਟੈਗ ਲਾਈਨ ਹੈ ਕਿ "Come with piles and go with smiles", ਤਾਂ ਅਸੀਂ ਇੱਕ ਲੱਖ ਸਤਾਰਾਂ ਹਜ਼ਾਰ ਦੇ ਕਰੀਬ ਸਮਾਈਲਸ ਕ੍ਰੀਏਟ ਕਰ ਦਿੱਤੀਆਂ ਤੇ ਨੈਚੁਰਲੀ ਫਿਰ ਇਹ ਤਾਂ ਹੋਣਾ ਹੀ ਸੀ।
Piles and go with smiles. ਉਹ ਆਪਣੇ ਆਪ ਦੇ ਵਿੱਚ ਤੁਹਾਡੇ ਬ੍ਰਾਂਡ ਐਂਬੈਸਡਰ ਬਣ ਚੁੱਕੇ ਨੇ, ਹੈ ਨਾ?
ਆਫ ਕੋਰਸ, ਔਰ ਵਰਡ ਆਫ ਮਾਊਥ ਤੋਂ ਉੱਪਰ ਕੋਈ ਚੀਜ਼ ਨਹੀਂ।
ਕਿਸੇ ਔਰ ਚਿਹਰੇ ਦੀ ਜ਼ਰੂਰਤ ਨਹੀਂ।
ਹਾਂਜੀ ਹਾਂਜੀ
ਅੱਛਾ, ਵਰਡ ਆਫ ਮਾਊਥ ਦੇ ਨਾਲ ਨਾਲ ਤੁਸੀਂ ਬੜੀ ਸਾਰੀ ਅਚੀਵਮੈਂਟ ਵੀ ਹਾਸਲ ਕੀਤੀਆਂ ਨੇ। ਬਾਈ ਦੇ ਕਰੀਬਨ ਰਿਕਾਰਡਸ ਬਣਾਏ ਨੇ, I think more than fifty fifty-five around ਤੁਸੀਂ ਤਮਗੇ ਹਾਸਲ ਕੀਤੇ ਨੇ, ਅਵਾਰਡ ਰੈਕਗਨੀਸ਼ਨ ਹਾਸਲ ਕੀਤੀ ਹੈ, ਉਸ ਦੇ ਨਾਲ ਵੀ ਤੇ ਬਹੁਤ ਇੰਪੈਕਟ ਪੈਂਦਾ ਹੋਣਾ ਹੈ।
ਹਾਂਜੀ,
ਵਾਈਸ ਵਰਸਾ ਵਾਲੀ ਚੀਜ਼ ਹੈ, ਮਿਹਨਤ ਕਰ ਰਹੇ ਹੋ ਤੇ ਉਹ ਚੀਜ਼ ਹਾਸਿਲ ਹੋ ਰਹੀ ਹੈ, ਉਹ ਚੀਜ਼ ਹਾਸਿਲ ਹੋ ਰਹੀ ਹੈ ਤੇ ਉਸ ਦੇ ਨਾਲ ਵੀ ਇੱਕ ਬ੍ਰਾਂਡ ਕ੍ਰੀਏਟ ਹੋ ਰਿਹਾ ਹੈ। ਤੇ ਇਸ ਨੂੰ ਵੀ ਲੈ ਕੇ ਤੁਸੀਂ ਸੋਚਦੇ ਹੋ ਜਾਂ ਫਿਰ ਬਸ ਕੰਮ ਕਰੀ ਜਾ ਰਹੇ ਹੋ ਔਰ ਆਪਣੇ ਆਪ ਤਾਲੀਆਂ ਵੱਜੀ ਜਾ ਰਹੀਆਂ ਨੇ?
ਡੈਫੀਨੇਟਲੀ ਕੋਈ ਵੀ ਰੈਕਗਨੀਸ਼ਨ ਮਿਲਦੀ ਹੈ, ਉਹਦੇ ਨਾਲ ਇੰਪੋਰਟੈਂਸ ਤਾਂ ਮਿਲਦੀ ਹੈ, ਉਹਦੇ ਨਾਲ ਤੁਹਾਨੂੰ ਰੈਕਗਨੀਸ਼ਨ ਨਾਲ ਕੌਨਫੀਡੈਂਸ ਵੀ ਆਉਂਦਾ ਹੈ, ਮੋਟੀਵੇਸ਼ਨ ਵੀ ਮਿਲਦੀ ਹੈ।
ਹੂੰ ਜੀ
ਔਰ ਇੱਕ ਬੰਦੇ ਨੂੰ ਨਹੀਂ, ਆਫ ਕੋਰਸ ਪੂਰੀ ਟੀਮ ਦਾ ਅਵਾਰਡ ਹੈ, ਇੱਕ ਬੰਦੇ ਦਾ ਤਾਂ ਨਹੀਂ ਹੈ।
ਹੂੰ ਹੂੰ
ਤੇ ਜਦੋਂ ਮੋਟੀਵੇਸ਼ਨ ਆਉਂਦੀ ਹੈ ਤਾਂ ਤੁਸੀਂ ਹੋਰ ਹਾਰਡ ਵਰਕ ਕਰਦੇ ਹੋ, ਹੋਰ ਹਾਰਡ ਵਰਕ ਕਰਦੇ ਹੋ, ਉਹਦੇ ਰਿਜ਼ਲਟਸ ਹੋਰ ਅੱਛੇ ਹੁੰਦੇ ਜਾਂਦੇ ਆ।
ਹੂੰ ਹੂੰ
ਕਿਉਂਕਿ ਮੈਡੀਕਲ ਲਾਈਨ 'ਚ ਜਾਂ ਕਿਸੇ ਵੀ ਪ੍ਰੋਫੈਸ਼ਨਲ ਲਾਈਨ 'ਚ ਤੁਸੀਂ ਰੁਕ ਨਹੀਂ ਸਕਦੇ।
ਹੂੰ ਹੂੰ
ਜਾਂ ਤਾਂ ਤੁਹਾਨੂੰ ਐਕਸੈਲ ਕਰਨਾ ਪਏਗਾ, ਹੋਰ ਅੱਗੇ ਵਧਣਾ ਪਏਗਾ, ਨਹੀਂ ਤਾਂ ਨੀਚੇ ਜਾਣਾ ਪਏਗਾ।
ਹਾਂਜੀ।
ਤਾਂ of course we are moving forward.
ਜਦੋਂ ਵੀ ਅਸੀਂ ਪਾਈਲਸ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਰਿਸਰਚ ਹੋ ਰਹੀ ਹੁੰਦੀ ਹੈ ਜਾਂ ਨਵੇਂ ਰਿਕਾਰਡਸ ਬਣ ਰਹੇ ਹੁੰਦੇ ਨੇ, ਲੇਕਿਨ ਤੁਹਾਡਾ ਇੱਕ ਅਜਿਹਾ ਰਿਕਾਰਡ ਹੈ ਜੋ ਕਿ ਬਾਰਾਂ ਸਾਲ ਤੋਂ ਨਹੀਂ ਟੁੱਟਿਆ। ਇੰਨਾ ਮਜ਼ਬੂਤੀ ਦੇ ਨਾਲ ਤੁਸੀਂ ਅਜਿਹਾ ਕਿਹੜਾ ਕੰਮ ਕੀਤਾ ਸੀ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸ਼ੇਅਰ ਕਰੋ।
ਇਹ ਰਿਕਾਰਡ ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਬਣਾਇਆ ਸੀ। ਹੁਣ ਕਿਸੇ ਨੂੰ ਸੁਣ ਕੇ ਲੱਗ ਸਕਦਾ ਹੈ ਕਿ ਕਿਉਂਕਿ ਉਹ ਰਿਕਾਰਡ ਹੈਗਾ ਇੱਕ ਦਿਨ 'ਚ maximum number of piles patient ਨੂੰ ਟਰੀਟ ਕਰਨ ਦਾ, ਤਿੰਨ ਸੌ ਇਕਾਨਵੇਂ, ਤਿੰਨ ਸੌ ਇਕਾਨਵੇਂ।
ਓਕੇ।
ਹੁਣ ਕਿਸੇ ਨੂੰ ਸੁਣ ਕੇ ਲੱਗ ਸਕਦਾ ਕਿ ਇੱਕ ਦਿਨ 'ਚ ਹੋ ਗਿਆ, ਇੱਕ ਦਿਨ 'ਚ ਨਹੀਂ ਹੋਇਆ। ਇਹਦੇ ਪਿੱਛੇ ਹਾਰਡ ਵਰਕ ਸੀ, ਤੇਰਾਂ ਸਾਲਾਂ ਦਾ ਹਾਰਡ ਵਰਕ ਸੀਗਾ, ਜਿਸ ਦੇ ਕਰਕੇ ਇੱਕ ਦਿਨ 'ਚ ਉਹ ਸਾਰੇ ਐਫਰਟਸ ਜੁਆਇੰਟ ਹੋਏ, ਐਗਜ਼ੀਕਿਊਸ਼ਨ ਹੋਈ ਔਰ ਉਹ ਰਿਕਾਰਡ ਐਸਟੈਬਲਿਸ਼ ਹੋ ਪਾਇਆ।
ਹੂੰ ਓਕੇ।
ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਉਹ ਰਿਕਾਰਡ ਨੈਸ਼ਨਲ ਰਿਕਾਰਡ ਸੀ। ਦੋ ਹਜ਼ਾਰ ਤੇਈ ਦੇ ਵਿੱਚ ਉਹ record World Book of Record ਦੇ ਵਿੱਚ ਰਜਿਸਟਰ ਹੋ ਗਿਆ ਤੇ ਹੁਣ ਇੰਟਰਨੈਸ਼ਨਲ ਰਿਕਾਰਡ ਬਣ ਗਿਆ। ਔਰ ਇਹ ਵਾਕਈ ਬਹੁਤ ਵੱਡੀ ਗੱਲ ਹੈ। ਕੋਈ ਵੀ ਰਿਕਾਰਡ ਦੇਖੋ, ਰਿਕਾਰਡ ਬਣਦੇ ਇਸ ਲਈ ਹੈ ਕਿ ਬਣਦੇ ਆ ਔਰ ਟੁੱਟ ਜਾਂਦੇ ਆ, ਪਰ ਇਹ ਰਿਕਾਰਡ ਸਟਿਲ ਸਾਡੇ ਨਾਲ ਹੈ। ਇਹ ਲੋਕਾਂ ਦਾ ਸਾਡੇ ਵਿੱਚ ਕਿੰਨਾ ਫੇਥ ਹੋਏਗਾ ਔਰ ਸਾਡੀ ਟੀਮ ਦਾ ਕਿੰਨਾ ਹਾਰਡ ਵਰਕ ਹੋਏਗਾ ਕਿ ਜਦ ਵੀ ਇਹਨੂੰ ਯਾਦ ਕਰਦੇ ਹਾਂ, ਅਸੀਂ ਪ੍ਰਾਊਡ ਮਹਿਸੂਸ ਕਰਦੇ ਹਾਂ।
ਔਰ ਮੈਨੂੰ ਲੱਗਦਾ ਹੈ ਰਿਕਾਰਡ ਟੁੱਟੇਗਾ ਤੇ ਤੁਸੀਂ ਆਪ ਤੋੜਨਾ ਹੈ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਟੀਮ ਦੀ ਸਪੋਰਟ ਬਹੁਤ ਜ਼ਰੂਰੀ ਹੁੰਦੀ ਹੈ।
ਵੀ ਹੋਪ ਸੋ। ਹਾਂਜੀ ਹਾਂਜੀ
ਉਹ ਇੱਕ ਦਿਨ ਦੀ ਗੱਲ ਨਹੀਂ, ਉਹ ਤੇਰਾਂ ਸਾਲ ਦੀ ਮਿਹਨਤ ਹੈ ਔਰ ਸਪੈਸੀਫਿਕਲੀ ਅਸੀਂ ਕਵਾਂਗੇ ਕਿ ਦੋ ਦਸ਼ਕਾਂ ਤੋਂ ਤੇ ਤੁਸੀਂ ਕੰਪਲੀਟਲੀ ਲੱਗੇ ਹੋਏ ਹੋ ਇਸ ਨੂੰ ਲੈ ਕੇ, ਟ੍ਰੀਟਮੈਂਟ ਦੀ ਜਦੋਂ ਗੱਲ ਕੀਤੀ ਜਾਏ। ਸਰ, ਇੱਕ ਗੱਲ, ਅੱਜ ਕੱਲ ਅਗਰ ਅਸੀਂ ਯੂਥ ਦੀ ਗੱਲ ਕਰੀਏ, ਲਾਈਫ ਸਟਾਈਲ ਨੂੰ ਜੇ ਕਲਪਰੇਟ ਅਸੀਂ ਮੰਨੀਏ ਤੇ ਵੀਹ ਤੋਂ ਚਾਲੀ ਸਾਲ ਤੱਕ ਦੇ ਜਿਹੜੇ ਯੂਥ ਕਹੀਏ, ਲੋਕੀ ਕਹੀਏ ਜਾਂ ਮੇਲਸ ਸਪੈਸੀਫਿਕਲੀ ਕਹੀਏ, ਉਹ ਪਾਈਲਸ ਦੀ ਸਮੱਸਿਆ ਨੂੰ ਫੇਸ ਕਰ ਰਹੇ ਨੇ। ਇਸ ਦੇ ਪਿੱਛੇ ਦੇ ਕਾਰਨ ਕੀ ਹੈ?
ਇਹਦੇ ਵਿੱਚ ਪਿੱਛੇ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਉਹ ਹੈ ਸਿਡੈਂਟਰੀ ਲਾਈਫ ਸਟਾਈਲ, ਲਗਾਤਾਰ ਬੈਠੇ ਰਹਿਣਾ, ਚਾਹੇ ਤੁਸੀਂ I T sector 'ਚ ਹੋ, ਚਾਹੇ ਤੁਸੀਂ ਪੜ੍ਹ ਰਹੇ ਹੋ, ਇਵਨ ਤੁਸੀਂ ਗੇਮਸ ਵੀ ਹੁਣ ਬਾਹਰ ਜਾ ਕੇ ਨਹੀਂ ਖੇਡ ਰਹੇ, ਘਰ 'ਚ ਬੈਠੇ ਹੀ ਖੇਡ ਰਹੇ ਹੋ ਆਨਲਾਈਨ।
ਇਸ ਤੋਂ ਇਲਾਵਾ ਟਾਇਲਟ ਦੇ ਵਿੱਚ ਸਟ੍ਰੇਨ ਕਰਨਾ, ਲਗਾਤਾਰ ਬੈਠੇ ਰਹਿਣਾ, ਜ਼ੋਰ ਲਗਾਉਂਦੇ ਰਹਿਣਾ, ਫੋਨ ਦੇਖਦੇ ਰਹਿਣਾ, ਸਰਫਿੰਗ ਕਰਦੇ ਰਹਿਣਾ। ਮਤਲਬ ਚਾਹੇ ਤੁਸੀਂ ਫੋਨ ਤੇ ਦੇਖ ਰਹੇ ਹੋ, ਚਾਹੇ ਤੁਸੀਂ ਆਈਪੈਡ ਤੇ ਦੇਖ ਰਹੇ ਹੋ, ਤੁਸੀਂ ਸਰਫ ਕਰ ਰਹੇ ਹੋ ਨਾ, ਇੰਟਰਨੈਟ ਨੂੰ ਸਰਚ ਕਰ ਰਹੇ ਹੋ, ਸਕਰੋਲ ਕਰ ਰਹੇ ਹੋ। ਤਾਂ ਇਹ ਜਿਹੜੀਆਂ ਆਦਤਾਂ ਨੇ, ਇਹਦੇ ਕਰਕੇ ਵੀਹ ਤੋਂ ਚਾਲੀ ਸਾਲ ਦੀ ਉਮਰ 'ਚ, ਔਰ ਅਬਵ ਆਲ ਫਾਸਟ ਫੂਡ, ਤੁਸੀਂ ਇੰਨਾ ਜ਼ਿਆਦਾ ਜਿਹੜਾ ਤੁਹਾਡੀ ਡਾਈਟਰੀ ਹੈਬਿਟਸ ਨੇ ਇੰਨੀਆਂ ਚੇਂਜ ਹੋ ਚੁੱਕੀਆਂ, ਤੁਸੀਂ ਫਾਸਟ ਫੂਡ ਇੰਨਾ ਜ਼ਿਆਦਾ ਕੰਜ਼ਿਊਮ ਕਰਨਾ ਸ਼ੁਰੂ ਕਰਤਾ ਜਿਹਦੇ 'ਚ ਮੈਕਸਿਮਮ ਅਮਾਉਂਟ ਮੈਦਾ ਹੁੰਦਾ ਹੈ ਔਰ ਫਾਈਬਰ ਬੜਾ ਘੱਟ ਹੁੰਦਾ ਹੈ, ਕਿ ਇਹ ਵੀਹ ਤੋਂ ਚਾਲੀ ਸਾਲ ਦੀ ਉਮਰ 'ਚ ਤੇ ਇੱਕ ਸਾਇਲੈਂਟ ਐਪੀਡੈਮਿਕ ਦੀ ਤਰ੍ਹਾਂ ਫੈਲ ਰਿਹਾ।
ਹੂੰ
ਮਤਲਬ ਉਹਨਾਂ ਲੋਕਾਂ ਨੂੰ ਅਹਿਸਾਸ ਨਹੀਂ ਹੈ ਜਿੰਨੀ ਤੇਜ਼ੀ ਨਾਲ ਇਹ ਬਿਮਾਰੀ ਫੈਲ ਰਹੀ ਹੈ।
ਹੂੰ ਹੁਣੇ ਤੁਸੀਂ ਮੈਂਸ਼ਨ ਕੀਤਾ ਹੈ ਸਾਇਲੈਂਟ ਐਪੀਡੈਮਿਕ ਬਣ ਕੇ ਫੈਲ ਰਿਹਾ ਹੈ, ਤੇ ਉਸ ਨੂੰ ਲੈ ਕੇ ਤੁਸੀਂ ਕਿਹੜੇ-ਕਿਹੜੇ ਅਵੇਅਰਨੈਸ ਪ੍ਰੋਗਰਾਮਸ ਕਰ ਰਹੇ ਹੋ?
ਤੋ ਸਭ ਤੋਂ ਵੱਡਾ ਜਿਹੜਾ ਅਸੀਂ ਅਵੇਅਰਨੈਸ ਕੈਂਪੇਨ ਪਿਛਲੇ ਤਕਰੀਬਨ ਦਸ ਸਾਲ ਤੋਂ ਅਸੀਂ ਚਲਾ ਰਹੇ ਹਾਂ, ਆਲਮੋਸਟ ਦਸ ਇਅਰਸ, ਉਹ ਹੈਗਾ ਰੈਕਟਲ ਕੈਂਸਰ ਅਵੇਅਰਨੈਸ। ਕਿਉਂਕਿ ਇਹਦੇ 'ਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਉਹ ਇਹ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਹੁੰਦਾ, ਪਰ ਉਹਨੂੰ ਬਵਾਸੀਰ ਸਮਝ ਕੇ ਉਹਦਾ ਇਲਾਜ ਕਰਦੇ ਰਹਿੰਦੇ ਆ, ਔਰ ਜਦੋਂ ਤੱਕ ਪਤਾ ਲੱਗਦਾ ਹੈ ਬਿਮਾਰੀ ਅਗਲੀ ਸਟੇਜ 'ਚ ਚਲੀ ਜਾਂਦੀ ਹੈਗੀ ਹੈ। ਇਸ ਤੋਂ ਇਲਾਵਾ ਅਸੀਂ ਡਾਈਟਰੀ ਹੈਬਿਟਸ ਨੂੰ ਲੈ ਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਐਕਟੀਵਿਟੀ ਕੀਤੀ ਸੀ ਜਿਹਦੇ 'ਚ ਇੱਕ ਲੱਖ ਪੱਚੀ ਹਜ਼ਾਰ ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀ ਔਰ ਇਹ ਗਿਨੀਜ਼ ਬੁੱਕ ਆਫ ਰਿਕਾਰਡ ਦੇ ਅੰਦਰ ਰਜਿਸਟਰ ਵੀ ਹੋਈ ਸੀ। ਤਾਂ ਅਸੀਂ time to time eating habits ਨੂੰ ਲੈ ਕੇ, ਲਾਈਫਸਟਾਈਲ ਚੇਂਜਸ ਨੂੰ ਲੈ ਕੇ ਕੈਂਪੇਨ ਵੀ ਕਰਦੇ ਰਹਿੰਦੇ ਹਾਂ ਔਰ ਇਹਦੇ ਤੇ ਰਿਸਰਚ ਪੇਪਰ ਵੀ ਲਿਖਦੇ ਰਹਿੰਦੇ ਹਾਂ ਤਾਂ ਕਿ ਲੋਕਾਂ 'ਚ ਅਵੇਅਰਨੈਸ ਆਏ ਔਰ ਉਹ ਆਪਣੀ ਡਾਈਟਰੀ ਹੈਬਿਟਸ ਠੀਕ ਕਰ ਲੈਣ।
ਹੂੰ ਓਕੇ, ਇੱਕ ਬਹੁਤ ਅਵੇਅਰਨੈਸ ਦੀ ਜ਼ਰੂਰਤ ਹੈ। ਜੇ ਤੁਸੀਂ ਅਲਾਰਮਿੰਗ ਸਾਈਨਸ ਐਂਡ ਸਿੰਪਟਮਸ ਦੇ ਬਾਰੇ ਵਿੱਚ ਦੱਸੋਗੇ ਕਿ ਜਦੋਂ ਇਹ ਕੁਝ ਹੋ ਰਿਹਾ ਹੈ ਤੇ we have to visit doctor.
Yes, it is very very important ਕਿ ਜੇ ਤੁਹਾਨੂੰ ਬਹੁਤ ਜ਼ਿਆਦਾ ਬਲੀਡਿੰਗ ਹੈ, ਤੁਹਾਨੂੰ ਪੇਨ ਬਹੁਤ ਜ਼ਿਆਦਾ ਹੈ, ਤੁਹਾਨੂੰ ਐਸਾ ਲੱਗਦਾ ਟਾਇਲਟ ਦੇ ਟਾਈਮ ਤੇ ਕੋਈ ਮਾਸ ਬਾਹਰ ਆਉਂਦਾ ਹੈਗਾ, ਜਾਂ ਤੁਹਾਨੂੰ ਬਾਰ-ਬਾਰ ਟਾਇਲਟ ਜਾਣਾ ਪੈਂਦਾ ਹੈ, ਜਾਂ ਤੁਹਾਡਾ weight loss ਹੋ ਰਿਹਾ ਹੈ, ਜੇ ਇਹਨਾਂ ਚੋਂ ਕੋਈ ਵੀ ਅਲਾਰਮਿੰਗ ਸਾਈਨ ਹੈ ਤੁਹਾਨੂੰ ਇਮੀਡੀਏਟਲੀ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਹੈ ਵਿਦਆਊਟ ਡਿਲੇਇੰਗ, ਕਿਉਂਕਿ ਨਹੀਂ ਤਾਂ ਬਿਮਾਰੀ ਨੈਕਸਟ ਸਟੇਜ 'ਚ ਜਾ ਸਕਦੀ ਹੈ।
ਡਾਕਟਰ ਸੂਰੀ, ਮੈਨੂੰ ਯਾਦ ਹੈ ਇੱਕ ਐਪੀਸੋਡ ਦੇ ਵਿੱਚ ਤੁਸੀਂ ਮੈਂਸ਼ਨ ਕੀਤਾ ਸੀ ਕਿ ਜਿਹੜੇ ਲੋਕੀ ਬਹੁਤ ਜ਼ਿਆਦਾ ਜਿਮਿੰਗ ਵੀ ਕਰਦੇ ਨੇ ਔਰ ਫਿਜ਼ੀਕਲ ਐਕਟੀਵਿਟੀਜ਼ ਜਿਹੜੀ ਕਿ ਜਿਸ ਨੂੰ ਪ੍ਰੋਪਰਲੀ ਕੋਈ ਚੈੱਕ ਨਹੀਂ ਰੱਖ ਰਿਹਾ, ਮੈਂਟੋਰਸ਼ਿਪ ਦੇ ਅੰਦਰ ਜਿਹੜਾ ਨਹੀਂ ਹੈ, they can also develop piles. ਉਹਨਾਂ ਨੂੰ ਕੀ ਕਹੋ?
ਯੈਸ, ਬੇਸਿਕਲੀ ਜਦੋਂ ਬਹੁਤ ਜ਼ਿਆਦਾ ਜਿਮਿੰਗ ਕੋਈ ਕਰਦਾ ਹੈ, ਐਕਸਟੈਂਸਿਵ ਐਕਸਰਸਾਈਜ਼ ਕਰਦਾ ਹੈ, ਸਪੈਸ਼ਲੀ ਸਕੁਐਟਿੰਗ, ਉਹਦੇ 'ਚ ਪ੍ਰੈਸ਼ਰ ਦੇ ਨਾਲ ਹੌਲੀ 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 ਉਹਨੂੰ ਹੈਮਰੋਇਡ ਡਿਵੈਲਪ ਹੋਣੇ ਸ਼ੁਰੂ ਹੋ ਜਾਂਦੇ ਹੈ। ਔਰ ਜਿੰਨੇ ਲੋਕ ਜਿਮ ਕਰਦੇ ਹੈ ਐਕਸੈਸਿਵ, ਔਰ ਜਿਵੇਂ ਤੁਸੀਂ ਦੇ ਬਿਨਾਂ ਮੈਂਟਰ ਦੇ, ਉਹ ਪ੍ਰੋਟੀਨਸ ਬਹੁਤ ਹਾਈ ਕੰਜ਼ੰਪਸ਼ਨ ਆਫ ਪ੍ਰੋਟੀਨਸ ਰਹਿੰਦੀ ਹੈ, ਤਾਂ ਉਹਦੇ ਫਾਈਬਰ ਕੰਟੈਂਟ ਘੱਟ ਹੋਣ ਕਰਕੇ they become constipated and ultimately land up in piles.
Okay, Ki piles the solution ਸਿਰਫ surgery ਹੈ? ਕਿਉਂਕਿ ਮੇਰੇ ਦਿਮਾਗ ਦੇ ਵਿੱਚ ਜਦੋਂ ਵੀ ਗੱਲ ਆਉਂਦੀ ਹੈ ਕਿ ਪਾਈਲਸ ਹੋ ਗਈ ਤੇ ਹੁਣ surgery would be the only solution, ਜਾਂ ਫਿਰ ਇਸ ਨੂੰ ਉਹਦਾ ਵੀ ਟਰੀਟ ਕੀਤਾ ਜਾ ਸਕਦਾ ਹੈ ਮੈਡੀਸਿਨਸ ਦੇ ਨਾਲ?
ਕੋ ਪਾਇਲਸ ਨੂੰ ਡੈਫੀਨੇਟਲੀ ਇੱਕ ਲਾਈਫ ਸਟਾਈਲ ਡਿਸਆਰਡਰ ਹੈ ਪਾਇਲਸ।
ਹਾਂਜੀ।
ਤੁਸੀਂ ਆਪਣੇ ਰਹਿਣ ਸਹਿਣ, ਖਾਣ ਪੀਣ ਦੀਆਂ ਆਦਤਾਂ ਠੀਕ ਕਰਕੇ, ਐਕਸਰਸਾਈਜ਼ ਕਰਕੇ ਇਹਨੂੰ ਠੀਕ ਕਰ ਸਕਦੇ ਹੋ। ਇਹਦੇ ਚ ਮੱਲ ਆਸਨ ਔਰ ਵਜਰ ਆਸਨ ਦੋ ਐਕਸਰਸਾਈਜ਼ ਹੁੰਦੀਆਂ ਔਰ ਇੱਕ ਕੀਗਲ ਐਕਸਰਸਾਈਜ਼ ਹੁੰਦੀ ਹੈ, ਹੋਲਡ ਕਰਨਾ, ਰਿਲੀਜ਼ ਕਰਨਾ।
ਹੂੰ ਹੂੰ
ਬਹੁਤ YouTube ਤੇ ਉਹਦੀਆਂ ਵੀਡੀਓਜ਼ ਅਵੇਲੇਬਲ ਹੈ। ਤੁਸੀਂ ਜੇ ਐਕਸਰਸਾਈਜ਼ਸ ਕਰਦੇ ਹੋ, ਤੁਹਾਡੀ ਇਨੀਸ਼ੀਅਲ ਸਟੇਜ 'ਚ ਪਾਇਲਸ ਹੈ ਤਾਂ ਠੀਕ ਹੋ ਜਾਏਗੀ, ਔਰ ਅਗਰ ਐਡਵਾਂਸ ਸਟੇਜ ਦੇ ਵਿੱਚ ਹੈ ਤਾਂ ਡੈਫੀਨੇਟਲੀ ਉਹਦੇ 'ਚ ਵੀ ਇਹਦੇ 'ਚ ਹੈਲਪ ਜ਼ਰੂਰ ਮਿਲੇਗੀ। ਇਸ ਤੋਂ ਇਲਾਵਾ ਤੁਸੀਂ ਆਪਣੀ ਈਟਿੰਗ ਹੈਬਿਟਸ ਨੂੰ ਕਰੈਕਟ ਕਰ ਲਓ। ਜੋ ਵੀ ਖਾਓ ਉਹਨੂੰ ਹੌਲੀ ਖਾਓ, ਚਬਾ ਚਬਾ ਕੇ ਖਾਓ ਔਰ ਆਪਣੀ ਡਾਈਟ 'ਚ ਫਾਈਬਰ ਐਡ ਕਰ ਲਓ, ਤੇ ਡੈਫੀਨੇਟਲੀ ਇਹਦਾ ਫਾਇਦਾ ਹੋਏਗਾ।
ਇਹ ਟੋਟਲ ਇਨਫੈਕਟ ਅਗਰ ਅਸੀਂ ਲਾਈਫ ਸਟਾਈਲ ਦੇ ਵਿੱਚ, ਆਪਣੀ ਡੇਲੀ ਹੈਬਿਟਸ ਦੇ ਵਿੱਚ ਕੁਝ ਕੁਝ ਮੋਡੀਫਿਕੇਸ਼ਨ ਕਰਾਂਗੇ, ਚੇਂਜਸ ਲੈ ਕੇ ਆਵਾਂਗੇ, ਜੋ ਕਿ ਅਸੀਂ ਪਹਿਲੇ ਕਰ ਰਹੇ ਸੀ, ਲੇਕਿਨ ਅੱਜ ਜਦੋਂ ਸਾਡੇ ਕੋਲ ਸਾਰੀ ਚੀਜ਼ਾਂ ਨੇ, ਫਿਰ ਵੀ ਅਸੀਂ ਭੱਜ ਦੌੜ ਦੇ ਵਿੱਚ ਖਾਣਾ ਵੀ ਅਜਿਹਾ ਕੰਜ਼ਿਊਮ ਕਰ ਰਹੇ ਹਾਂ, ਉਨੇ ਹੀ ਫਾਸਟ ਕੰਜ਼ਿਊਮ ਕਰ ਰਹੇ ਹਾਂ, ਹਰ ਚੀਜ਼ ਦੇ ਵਿੱਚ ਤੇਜ਼ੀ ਮਚਾਈ ਹੋਈ, ਤੇ ਸ਼ਾਇਦ ਹਮ ਆਪਣੀ ਅਸੀਂ ਆਪਣੀ ਕਵਾਂਗੇ ਕਿ ਸਿਹਤ ਨੂੰ ਅਸੀਂ ਲਾਸਟ ਦੇ ਵਿੱਚ ਰੱਖ ਰਹੇ ਹਾਂ। ਸਰ, ਤੁਹਾਨੂੰ ਲੈ ਕੇ ਬੜੇ ਸਾਰੇ ਜਿਹੜੇ ਪੇਸ਼ੈਂਟ ਤੁਹਾਨੂੰ ਮਿਲਣ ਆਉਂਦੇ ਨੇ, ਆਪਣੀ ਪ੍ਰੋਬਲਮਸ ਲੈ ਕੇ ਆਉਂਦੇ ਨੇ, ਉਹ ਕੁਝ ਮਿਥ ਵੀ ਲੈ ਕੇ ਆਉਂਦੇ ਹੋਣੇ ਨੇ, ਕਿਉਂਕਿ ਤੁਹਾਡੇ ਤੱਕ ਪਹੁੰਚਣ ਦੇ ਰਸਤੇ ਦੇ ਵਿੱਚ ਬੜੀ ਸਾਰੀ ਮਿਥ ਉਹਨਾਂ ਨੂੰ ਰੋਕ ਰਹੀਆਂ ਹੁੰਦੀਆਂ ਨੇ।
ਹਾਂ,
ਉਹ ਮਿਥ ਤੁਸੀਂ ਕੀ ਬ੍ਰੇਕ ਕਰਨਾ ਚਾਹੋਗੇ? ਸਭ ਤੋਂ ਵੱਡੀ ਮਿਥ ਜਿਹੜੀ ਤੁਸੀਂ ਸੁਣੀ?
ਸਭ ਤੋਂ ਵੱਡਾ ਜਿਹੜਾ ਮਿਥ ਹੈ ਉਹ ਕਿ ਇਹ ਹਾਈਜੀਨ ਨਾਲ ਰਿਲੇਟਡ disease ਹੈ, ਕਿ ਹਾਈਜੀਨ ਨਾ ਰੱਖਣ ਕਰਕੇ ਹੁੰਦੀ ਹੈ। ਦੂਸਰਾ, ਲੋਕ ਸੋਚਦੇ ਹੈ, ਅੱਜ ਵੀ ਲੋਕ ਸੋਚਦੇ ਹੈ ਕਿ ਇਹ ਤਾਂ ਬਜ਼ੁਰਗਾਂ ਦੀ ਬਿਮਾਰੀ ਹੈ, ਜਦ ਕਿ ਯੰਗ ਏਜ ਦੇ ਵਿੱਚ ਇਹ ਐਪੀਡੈਮਿਕ ਦੀ ਤਰ੍ਹਾਂ, ਮੈਂ ਤੁਹਾਨੂੰ ਦੱਸਿਆ, ਸਾਇਲੈਂਟ ਐਪੀਡੈਮਿਕ ਦੀ ਤਰ੍ਹਾਂ ਫੈਲ ਰਹੀ ਹੈ।
ਹਾਂ ਹਾਂ ਹੂੰ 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 ਹੂੰ
ਤਾਂ ਡੈਫੀਨੇਟਲੀ ਇਹ ਇੱਕ ਭਰਮ ਹੈ। ਹਰ ਉਮਰ 'ਚ ਬਵਾਸੀਰ ਦੀ ਪ੍ਰੋਬਲਮ ਬੜੀ ਕਾਮਨ ਹੈ ਔਰ ਬਹੁਤ ਇਹਦੇ ਪੇਸ਼ੈਂਟ ਮਿਲ ਰਹੇ
ਤੁਸੀਂ ਪਹਿਲੇ ਵੀ ਮੈਂਸ਼ਨ ਕੀਤਾ ਹੈ ਕਿ ਸਪੈਸੀਫਿਕਲੀ ਜਿਹੜੀ ਯੰਗ ਪੋਪੂਲੇਸ਼ਨ ਹੈ, ਉਸ ਦੇ ਵਿੱਚ ਇਸ ਦੇ ਹੋਣ ਦੇ ਜਿਹੜੇ ਚਾਂਸਸ ਨੇ ਉਹ ਵੱਧ ਗਏ ਨੇ। ਕਿ ਇਹ ਕੁਝ ਵੈਦਰ ਸਪੈਸੀਫਿਕ ਵੀ ਹੁੰਦੀ ਡਾਕਟਰ? ਕੁਝ ਅਜਿਹਾ ਹੈ ਕਿ ਜਿਵੇਂ ਹੁਣੇ ਗਰਮੀਆਂ ਦਾ ਮੌਸਮ ਚੱਲ ਰਿਹਾ ਹੈ ਕਿ ਸਾਡੇ ਖਾਣ ਪੀਣ ਦੇ ਵਿੱਚ ਜ਼ਿਆਦਾ ਲਿਕੁਇਡ ਇਨਟੇਕ ਹੋ ਜਾਂਦਾ ਹੈ, ਔਰ ਸਰਦੀਆਂ ਦੇ ਵਿੱਚ ਅਸੀਂ ਜ਼ਿਆਦਾ ਖਾਣਾ ਖਾਂਦੇ ਹਾਂ, ਜ਼ਿਆਦਾ ਫਾਈਬਰ ਇਨਟੇਕ ਹੁੰਦਾ, ਪੰਜੀਰੀਆਂ, ਲੱਡੂ ਚੱਲ ਰਹੇ ਨੇ, ਉਸ ਦੌਰਾਨ ਹੋਣ ਦੇ ਚਾਂਸਸ ਹੁੰਦੇ ਨੇ?
ਨੇ। ਆਫ ਕੋਰਸ, ਸਰਦੀਆਂ ਦੇ ਵਿੱਚ ਪਾਇਲਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਲੋਕ ਪਾਣੀ ਦੀ ਕੰਜ਼ੰਪਸ਼ਨ ਘਟਾ ਦਿੰਦੇ ਨੇ ਔਰ ਜਿਵੇਂ ਤੁਸੀਂ ਦੱਸਿਆ, ਮਤਲਬ ਡਾਈਟ ਬਹੁਤ ਰਿਚ ਹੁੰਦੀ ਹੈ, ਤਾਂ ਉਹਦੇ ਕਰਕੇ ਸਟੂਲ ਹਾਰਡ ਹੋਣਾ ਸ਼ੁਰੂ ਹੋ ਜਾਂਦਾ ਔਰ ਬੜੇ ਲੋਕਾਂ ਨੂੰ ਪਾਇਲਸ ਦੀ ਪ੍ਰੋਬਲਮ ਹੋ ਜਾਂਦੀ ਹੈ। ਗਰਮੀਆਂ 'ਚ ਕੰਪੈਰੀਟਿਵਲੀ ਘੱਟ ਹੁੰਦੀ ਹੈ ਕਿਉਂਕਿ ਲੋਕ ਪਾਣੀ ਦੀ ਕੰਜ਼ੰਪਸ਼ਨ ਜ਼ਿਆਦਾ ਕਰਦੇ।
ਓਕੇ, ਤੇ any kind of tips and tricks ਜਿਹੜੀ ਹੋਮ ਰੈਮੇਡੀਜ਼ ਵੀ ਹੋਣ, ਜਿਹੜੀ ਸਾਨੂੰ ਫੋਲੋ ਕਰਨੀ ਚਾਹੀਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਆਪਣੇ ਆਪ ਨੂੰ ਪਾਈਲਸ ਤੋਂ ਬਚਾ ਸਕੀਏ?
ਦੇਖੋ, ਸਭ ਤੋਂ ਇੰਪੋਰਟੈਂਟ ਹੈ ਕਿ ਤੁਸੀਂ ਕੀ ਖਾਂਦੇ ਹੋ ਔਰ ਕਿਵੇਂ ਖਾਂਦੇ ਹੋ। ਤਾਂ ਤੁਸੀਂ ਆਪਣੀ ਡਾਈਟ 'ਚ ਫਾਈਬਰ ਐਡ ਕਰੋ ਔਰ ਸਲੋ ਈਟਿੰਗ ਦੀ ਆਦਤ ਪਾਓ।
ਹੂੰ
ਇੱਕ ਹੋਰ ਬੜਾ ਇੰਪੋਰਟੈਂਟ ਫੈਕਟਰ ਹੈ ਜਿਹੜਾ ਕਿ ਨਵਾਂ ਧਿਆਨ ਚ ਆਇਆ, ਅੱਜ ਕੱਲ੍ਹ ਬਹੁਤ ਕਾਮਨਲੀ ਸਾਡੇ ਕੋਲ ਉਹਦੇ ਪੇਸ਼ੈਂਟ ਆ ਰਹੇ ਹੈ। ਜਿੰਨੇ ਨਵੇਂ ਘਰ ਬਣਦੇ ਆ, ਜਿੰਨੇ ਨਵੇਂ ਵੱਡੇ ਹੋਟਲ ਬਣਦੇ ਆ ਜਾਂ ਪ੍ਰੈਮਿਸਿਸ ਬਣਦੇ ਆ, ਲਗਜ਼ਰੀ ਬਿਲਡਿੰਗਸ ਬਣਦੀਆਂ, ਸਭ ਦੇ ਵਿੱਚ ਜਿਹੜੀਆਂ ਪਲੰਬਿੰਗ ਲਾਈਨਸ ਪੈਂਦੀਆਂ, ਉਹ ਇਸ ਹਿਸਾਬ ਨਾਲ ਪਾਈਆਂ ਜਾਂਦੀਆਂ ਕਿ ਜਿਹੜਾ ਉਹਨਾਂ ਦਾ ਵਾਸ਼ਰੂਮ ਹੁੰਦਾ, ਉੱਥੇ ਬੜੇ ਸਾਰੇ ਜੈਟਸ ਲੱਗੇ ਹੁੰਦੇ। ਨਹਾਉਣ ਲਈ ਲੋਕ ਕਾਫੀ ਕੁਝ ਲਗਜ਼ਰੀ ਦੇ ਜਿਹੜੇ ਸ਼ਾਵਰਸ ਵਗੈਰਾ ਇਸਤੇਮਾਲ ਕਰਦੇ ਨੇ, ਤਾਂ ਉਹਦੇ ਲਈ ਨਾ ਇੱਕ ਪ੍ਰੈਸ਼ਰ ਪੰਪ ਰਿਕੁਆਇਰਡ ਹੁੰਦਾ ਹੈਗਾ।
ਹੂੰ
ਉਹ ਹਰ ਘਰ 'ਚ, ਹਰ ਹੋਟਲ 'ਚ ਲਗਾਇਆ ਜਾਂਦਾ। ਉਹ ਪ੍ਰੈਸ਼ਰ ਪੰਪ ਦੇ ਨਾਲ ਹੀ ਪਾਣੀ ਦਾ ਫਲੋ ਪ੍ਰੋਪਰ ਆ ਸਕਦਾ ਹੈ, ਤਾਂ ਬੜਾ ਰਿਕੁਆਇਰਡ ਹੈ ਉਹ। ਪਰ ਜਦੋਂ ਉਹੀ ਪ੍ਰੈਸ਼ਰ ਪੰਪ ਟਾਇਲਟ ਸੀਟ ਦੇ ਨਾਲ ਕਨੈਕਟ ਹੋ ਜਾਂਦਾ, ਤਾਂ ਕਈ ਵਾਰ ਪ੍ਰੈਸ਼ਰ ਇੰਨਾ ਜ਼ਿਆਦਾ ਹੋ ਜਾਂਦਾ ਹੈਗਾ ਕਿ ਉਹਦੇ ਨਾਲ ਹੀ ਅਲਸਰ ਹੋ ਕੇ ਪਾਇਲਸ ਦੀ ਪ੍ਰੋਬਲਮ ਹੋ ਜਾਂਦੀ ਹੈ। ਤਾਂ ਮੈਂ ਐਡਵਾਈਜ਼ ਕਰੂੰਗਾ ਕਿ ਜੇ ਕਿਸੇ ਨੇ ਵੀ ਆਪਣੇ ਘਰ 'ਚ ਪ੍ਰੈਸ਼ਰ ਪੰਪ ਲਗਾਇਆ ਹੋਇਆ ਹੈ, ਤਾਂ ਉਹਨੂੰ ਉਹਨੂੰ ਪ੍ਰੈਸ਼ਰ ਨੂੰ ਰੈਗੂਲੇਟ ਕਰਨ ਲਈ ਵਾਲਵ ਹੁੰਦੇ ਆ ਜਿਹੜੇ ਨਾਲ ਅਟੈਚ ਹੋ ਜਾਂਦੇ ਆ, ਉਹਨੂੰ ਜ਼ਰੂਰ ਲਗਵਾਉਣਾ ਚਾਹੀਦਾ ਹੈਗਾ। ਸਿਮਿਲਰ ਵੇ 'ਚ ਬਿਡੇਟ ਇੱਕ ਬੜੀ ਐਸੀ ਚੀਜ਼ ਹੈ ਜਿਹੜੀ ਹੁਣ ਅੱਜ ਦੇ ਡੇਟ 'ਚ ਵੀ ਇੰਡੀਆ 'ਚ ਬਹੁਤ ਸਾਰੇ ਵਾਸ਼ਰੂਮਸ ਦੇ ਵਿੱਚ ਤੁਹਾਨੂੰ ਮਿਲ ਜਾਏਗੀ, ਪਰ ਇਹ ਵੈਸਟਰਨ ਕਲਚਰ 'ਚ, ਫਾਈਵ ਸਟਾਰ ਹੋਟਲਸ, ਏਅਰਪੋਰਟਸ, ਸਭ ਜਗ੍ਹਾ ਬਿਡੇਟ ਦਾ ਯੂਜ਼ ਬੰਦ ਹੋ ਚੁੱਕਿਆ ਹੈਗਾ। ਬਿਡੇਟ ਆਪਣੇ ਆਪ 'ਚ ਬਵਾਸੀਰ ਕਰਨ ਦਾ ਇੱਕ ਕਾਰਨ ਹੈ।
ਹੂੰ
ਬਵਾਸੀਰ ਨੂੰ ਇਹ ਕਰ ਸਕਦੀ ਹੈ ਬਿਡੇਟ, ਕਿਉਂਕਿ ਪਾਣੀ ਦੇ ਵਿੱਚ ਕੈਲਸ਼ੀਅਮ ਹੁੰਦਾ, ਹੌਲੀ ਹੌਲੀ ਉਹ ਪਾਈਪ ਦੇ ਵਿੱਚ ਡਿਪੋਜ਼ਿਟ ਹੋ ਜਾਂਦਾ ਹੈ, ਉਹ ਸ਼ਾਰਪ ਜੈਟ 'ਚ ਕਨਵਰਟ ਹੋ ਜਾਂਦਾ ਔਰ ਉਹਦੇ ਨਾਲ ਇੰਜਰੀ ਹੋ ਕੇ ਵੀ ਬਹੁਤ ਸਾਰੇ ਲੋਕਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ ਜਾਂਦੀ। ਤੇ of course at the end ਕਿ don't sit in toilet for long time. ਉਨੀ ਦੇਰ ਲਈ ਹੀ ਜਾਓ ਜਿੰਨੀ ਦੇਰ ਜਦੋਂ ਤੁਹਾਨੂੰ ਪੂਰਾ ਪ੍ਰੈਸ਼ਰ ਹੈ, ਉਦੋਂ ਹੀ ਜਾਓ। ਔਰ ਜਿਹੜਾ ਟਾਇਲਟ ਟਾਈਮ ਹੈ ਉਹ ਤਿੰਨ ਤੋਂ ਪੰਜ ਮਿੰਟ ਹੁੰਦਾ, ਉਸ ਤੋਂ ਜ਼ਿਆਦਾ ਟਾਇਲਟ 'ਚ ਨਹੀਂ ਬੈਠਣਾ ਚਾਹੀਦਾ। ਮੋਬਾਈਲ ਫੋਨ, ਮੈਗਜ਼ੀਨ, ਨਿਊਜ਼ਪੇਪਰ ਕੁਝ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ। ਅਗਰ ਆਪਾਂ ਇਹ ਗੱਲਾਂ ਦਾ ਧਿਆਨ ਰੱਖਦੇ ਹਾਂ ਤਾਂ ਆਫ ਕੋਰਸ ਆਪਾਂ ਪਾਇਲਸ ਨੂੰ ਠੀਕ ਕਰ ਸਕਦੇ ਹਾਂ।
ਜਦੋਂ ਅਸੀਂ ਕਿਸੇ ਬਿਮਾਰੀ ਦਾ ਨਾਮ ਸੁਣਦੇ ਹਾਂ, ਸਪੈਸੀਫਿਕਲੀ ਜਦੋਂ ਪਾਇਲਸ ਦਾ ਨਾਮ ਸੁਣਦੇ ਹਾਂ, ਤੇ ਦਿਲ ਔਰ ਦਿਮਾਗ ਦੇ ਵਿੱਚ ਬੜੇ ਸਾਰੇ ਡਾਊਟਸ ਔਰ ਇੱਕ ਛੋਟਾ ਜਿਹਾ ਡਰ ਵੀ ਆ ਜਾਂਦਾ ਹੈ। ਲੇਕਿਨ ਜਦੋਂ ਅਸੀਂ ਐਕਸਪਰਟ ਡਾਕਟਰ ਦੇ ਨਾਲ ਮਿਲਦੇ ਹਾਂ, ਜੋ ਕਿ ਇੱਕ ਜਾਣਾ ਮਾਨਾ ਨਾਮ ਹੈ, ਔਰ ਜਦੋਂ ਵੀ ਅਸੀਂ ਪਾਇਲਸ ਤੋਂ ਰਿਲੇਟਡ ਕੋਈ ਵੀ ਸਮੱਸਿਆ ਦੀ ਗੱਲ ਕਰਦੇ ਹਾਂ ਤੇ ਰਾਣਾ ਹਸਪੀਟਲ, ਡਾਕਟਰ ਜਤਿੰਦਰ ਸੂਰੀ ਦਾ ਨਾਮ ਹੀ ਆਉਂਦਾ ਹੈ। ਤੇ ਡਾਕਟਰ, ਬੜਾ ਸੋਹਣਾ ਤਾਜ ਹੈ ਲੇਕਿਨ ਬੜਾ ਮੁਸ਼ਕਿਲ ਤਾਜ ਹੈ ਇਸ ਨੂੰ ਐਵਰੀ ਡੇ ਵੇਅਰ ਕਰਨਾ। ਐਂਡ we really ਵਿਸ਼ ਕਿ ਤੁਹਾਨੂੰ ਐਦਾਂ ਹੀ ਤੁਹਾਡੇ ਪੇਸ਼ੈਂਟਸ ਦੀ, ਜੋ ਕਿ ਠੀਕ ਹੋ ਕੇ ਵਾਪਸ ਜਾਂਦੇ ਨੇ, they come with piles and go with a smile, ਉਹਨਾਂ ਦੀ ਬਲੇਸਿੰਗਸ ਮਿਲਦੇ ਰਹਿਣ ਤੇ ਤੁਸੀਂ ਐਦਾਂ ਹੀ ਇੱਕ ਹੈਲਦੀ ਰੂਟੀਨ ਦੇ ਨਾਲ, ਜਿਵੇਂ ਕਿ ਤੁਸੀਂ ਲੋਕਾਂ ਨੂੰ ਜੋੜਨ ਦਾ ਸੁਜੈਸ਼ਨ ਦੇ ਰਹੇ ਹੋ ਅੱਜ ਦੇ interview ਦੇ ਵਿੱਚ ਵੀ, ਉਦਾਂ ਹੀ ਤੁਸੀਂ ਐਦਾਂ ਹੀ ਆਪਣੀ ਸਰਵਿਸਿਜ਼ ਦਿੰਦੇ ਰਹੋ। Thank you so very much.
Thank you, thank you.